ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਾਘਾਪੁਰਾਣਾ ਦੀਆਂ, ਬਾਘਾਪੁਰਾਣਾ ਤਸਵੀਰਾਂ ਦਿਖਾ ਰਹੇ ਹਾਂ। ਜਿਹੜਾ ਟਰੈਕਟਰ ਮਾਰਚ ਉਹ ਕੀਤਾ ਜਾ ਰਿਹਾ, ਟਰੈਕਟਰ ਮਾਰਚ ਦੀਆਂ ਤਸਵੀਰਾਂ ਨੇ ਤੁਹਾਨੂੰ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੀਆਂ ਲਾਈਵ ਤਸਵੀਰਾਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ। ਜਿਹੜੀ ਵੱਡੀ ਜਿਹੜੀ ਕਤਾਰ ਆ ਉਹ ਟਰੈਕਟਰ ਮਾਰਚ ਦੀਆਂ ਤਸਵੀਰਾਂ ਨੇ। ਆਪਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਧਰਲੇ ਪਾਸੇ ਹੋ ਕੇ ਉਹ ਤਸਵੀਰਾਂ ਦਿਖਾਵੇ ਕਿ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਤਸਵੀਰਾਂ ਨੇ ਇਹ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਟਰੈਕਟਰ ਮਾਰਚ ਦੀਆਂ ਤਸਵੀਰਾਂ ਨੇ ਇਹ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ, ਉਹਦੀਆਂ ਤਸਵੀਰਾਂ ਨੇ ਜਿਹੜੀਆਂ ਉੱਤੇ ਗਾਣੇ ਚੱਲ ਰਹੇ ਨੇ ਜਿਹੜਾ ਕਿਸਾਨੀ ਨੂੰ ਲੈ ਕੇ। ਪਰ ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀਆਂ ਤਸਵੀਰਾਂ ਨੇ ਜਿਹਦੇ ਵਿੱਚ ਜਿਹੜਾ ਟਰੈਕਟਰ ਮਾਰਚ ਉਹ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਜਿਹੜੇ ਸੁਖਮੰਦਰ ਸਿੰਘ ਡੇਮਰੂ ਹੋਣ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਲਗਾਤਾਰ ਜਿਹੜੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ ਅਸੀਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ, ਉਹਨਾਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਪਹੁੰਚੇ ਨੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਜਿਹੜਾ ਇਹ ਟਰੈਕਟਰ ਮਾਰਚ ਉਹ ਕੀਤਾ ਜਾ ਰਿਹਾ, ਉਸ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਦੀਆਂ ਬਾਘੇ ਪੁਰਾਣਾ ਸ਼ਹੀਦ ਭਗਤ ਸਿੰਘ ਚੌਂਕ ਦੀਆਂ ਵਿੱਚ ਵੇਖ ਰਹੇ ਹੋ। ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀ ਉਹ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ, ਲਗਾਤਾਰ ਜਿਹੜੀ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਜਿਹੜਾ ਇੱਕ ਟਰੈਕਟਰ ਮਾਰਚ ਕੀਤਾ ਜਾ ਰਿਹਾ, ਉਹਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਕਿ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਉਹ ਦਿਖਾ ਰਹੇ ਹਾਂ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਉਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਅੱਜ ਕੱਢਿਆ ਗਿਆ, ਜਿਹਦੇ ਵਿੱਚ ਆਪਾਂ ਕਿਰਤੀ ਕਿਸਾਨ ਯੂਨੀਅਨ ਦੀ ਗੱਲ ਕਰੀਏ ਤਾਂ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ ਮੋਗਾ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ। ਭਾਰਤੀ ਕਿਸਾਨ ਲੱਖੋਵਾਲ ਦੇ ਵੱਲੋਂ ਵੀ ਬਾਘਾਪੁਰਾਣਾ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ। ਹੋਰ ਵੀ ਕਈ ਜਥੇਬੰਦੀਆਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ ਤੇ ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਆ ਉਹ ਬਾਘਾਪੁਰਾਣਾ ਦੇ ਵਿੱਚ ਕੀਤਾ ਗਿਆ। ਬਾਘੇ ਪੁਰਾਣਾ ਜਿਹੜਾ ਟਰੈਕਟਰ ਮਾਰਚ ਆ ਉਹ ਗੱਲਬਾਤ ਕਰਦੇ ਆ, ਸਾਡੇ ਨਾਲ ਸੁਖਮੰਦਰ ਸਿੰਘ ਡੇਮਰੂ ਹੋਣਗੇ। ਸੁਖਮੰਦਰ ਸਿੰਘ ਡੇਮਰੂ ਨਾਲ ਗੱਲਬਾਤ ਕਰਦੇ ਆ ਕਿ ਕਿਹੜੇ ਸੰਬੰਧ ਦੇ ਵਿੱਚ ਜਿਹੜਾ ਇਹ ਟਰੈਕਟਰ ਮਾਰਚ ਅੱਜ ਕੀਤਾ ਜਾ ਰਿਹਾ। ਸੁਖਮੰਦਰ ਸਿੰਘ ਡੇਮਰੂ ਸਾਡੇ ਨਾਲ ਆ। ਡੇਮਰੂ ਸਾਹਿਬ, ਕਿਹੜੇ ਚੱਕਰ ਤੋਂ ਲੈ ਕੇ ਜਿਹੜਾ ਅੱਜ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਹਾਂਜੀ, ਇਹ ਛੱਬੀ ਜਨਵਰੀ ਜਦੋਂ ਆਪਾਂ ਦਿੱਲੀ ਨੂੰ ਗਏ ਆ, ਉਸ ਤੋਂ ਬਾਅਦ ਫੇਰ ਆਪਾਂ ਦਿੱਲੀ ਦੇ ਵਿੱਚ ਜਿਹੜਾ ਮਾਰਚ ਕਰਨ ਦਾ ਪ੍ਰੋਗਰਾਮ ਛੱਬੀ ਜਨਵਰੀ ਨੂੰ, ਉਸ ਦਿਨ ਨੂੰ ਲੈ ਕੇ ਆਪਾਂ ਅੱਜ ਜਿਹੜਾ ਮਾਰਚ ਕਰਨ ਜਾ ਰਹੇ ਆ। ਜਿਹੜੀਆਂ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਸੀ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਆ, ਕਾਲੇ ਕਾਨੂੰਨ ਰੱਦ ਕਰਾਏ ਆ, ਉਹਦੇ ਨਾਲ ਕਈ ਮੰਗਾਂ ਤੇ ਸਹਿਮਤੀ ਪ੍ਰਗਟਾਈ ਸੀ ਵੀ ਐਮਐਸਪੀ ਦੀ ਜਿਹੜੀ ਆ ਉਹ ਗਰੰਟੀ ਕਰਾਂਗੇ ਸਾਰੀਆਂ ਫਸਲਾਂ ਤੇ। ਹੋਰ ਲਖੀਮਪੁਰ ਖੀਰੀ ਦੀ ਘਟਨਾ ਹੋਈ ਆ, ਉਹ ਦੋਸ਼ੀਆਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀਆਂ ਲਟਕਦੀਆਂ ਮੰਗਾਂ ਨੇ ਸੈਂਟਰ ਗਵਰਨਮੈਂਟ ਨੇ, ਉਹਦੇ ਸਬੰਧ ਚ ਅੱਜ ਸੰਯੁਕਤ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਤਕਰੀਬਨ ਇਹ ਜਾਣੀ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਤਹਿਸੀਲ ਦਫ਼ਤਰਾਂ ਮੂਹਰੇ, ਹੈੱਡਕੁਆਟਰਾਂ ਮੂਹਰੇ ਇਹ ਜਿਹੜੇ ਅੱਜ ਮਾਰਚ ਕੱਢੇ ਜਾ ਰਹੇ, ਟਰੈਕਟਰ ਮਾਰਚ ਪਿੰਡ ਪਿੰਡ, ਇਹ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਤਾਲਮੇਲਮਾ ਪ੍ਰੋਗਰਾਮ ਹੈ ਤੇ ਇੱਕ ਸੁਨੇਹਾ ਹੈ ਸਰਕਾਰ ਨੂੰ ਵੀ ਉਹ ਮੰਗਾਂ ਜਿਹੜੀਆਂ ਤੁਰੰਤ ਲਾਗੂ ਕਰੇ, ਨਹੀਂ ਤਾਂ ਲੋਕ ਮੈਦਾਨ 'ਚ ਨੇ। ਆਉਣ ਵਾਲੇ ਸਮੇਂ 'ਚ ਵੀ ਕੋਈ ਦਿੱਲੀ ਜਾ ਕੇ ਵੱਡਾ ਮੋਰਚਾ ਲੱਗ ਸਕਦਾ ਹੈ, ਚੰਡੀਗੜ੍ਹ ਲੱਗ ਸਕਦਾ ਹੈ। ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਉਹਨਾਂ ਦੇ ਸੰਬੰਧ 'ਚ ਪਹਿਲਾਂ ਆਹ ਛੱਬੀ ਤੱਕ ਸੀਗਾ, ਬਾਈ ਤੋਂ ਛੱਬੀ ਤੱਕ ਮੋਰਚੇ ਸੀ ਹੈੱਡਕੁਆਟਰਾਂ ਤੇ, ਉਹ ਹੁਣ ਠੰਡ ਦੇ ਧਿਆਨ 'ਚ ਰੱਖਦੇ ਹੋਏ ਉਹ ਛੇ ਤੋਂ ਦਸ ਤੱਕ ਮੋਰਚੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਤੇ ਲੱਗਣਗੇ। ਜਿਹੜਾ ਅੱਜ ਵਾਲਾ ਪ੍ਰੋਗਰਾਮ ਹੈ, ਇਹ ਸੈਂਟਰ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾਉਣ ਵਾਸਤੇ ਤੇ ਉਸ ਦਿਨ ਜਦੋਂ ਪੂਰੇ ਭਾਰਤ ਦੇ ਲੋਕਾਂ ਨੇ ਧਰਮਾਂ, ਜਾਤਾਂ, ਗੋਤਾਂ ਤੋਂ ਉੱਪਰ ਉੱਠ ਕੇ ਇੱਕ ਸਾਂਝੀ ਲੜਾਈ ਲੜਨ ਦਾ ਤਹੱਈਆ ਕਰਕੇ ਉਹ ਦਿੱਲੀ ਵੱਲ ਨੂੰ ਚਾਲੇ ਪਾਏ ਸੀ, ਉਸ ਦਿਨ ਨੂੰ ਇਹ ਮੰਨਦੇ ਹੋਏ ਅੱਜ ਇਹ ਜਿਹੜਾ ਮਾਰਚ ਕੱਢ ਰਹੇ ਆ, ਉਹਨੂੰ ਯਾਦ ਵੀ ਕਰ ਰਹੇ ਆ ਤੇ ਦਿੱਲੀ ਦੀ ਸਰਕਾਰ ਨੂੰ ਇਹ ਸੂਚਨਾ ਵੀ ਦੇਣੀ ਚਾਹੁੰਦੇ ਆ ਵੀ ਜੇ ਆਉਣ ਵਾਲੇ ਸਮੇਂ 'ਚ ਉਹ ਮੰਗਾਂ ਦਾ ਨਹੀਂ ਹੱਲ ਹੁੰਦਾ ਤਾਂ ਫਿਰ ਲੋਕ ਲੜਾਈ ਦੇ ਮੈਦਾਨ 'ਚ ਨੇ, ਆਉਣ ਵਾਲੇ ਸਮੇਂ 'ਚ ਦਿੱਲੀ ਵੱਲ ਨੂੰ ਸਾਰੇ ਚੜ੍ਹ ਕੇ ਆਉਣਗੇ।
ਇਹ ਕਿੱਥੋਂ ਟਰੈਕਟਰ ਮਾਰਚ ਚੱਲਿਆ ਤੇ ਕਿੱਥੇ ਆ ਕੇ ਸਮਾਪਤੀ ਹੋਣੀ?
ਇਹ ਆਪਣਾ ਤਹਿਸੀਲ ਪੱਧਰਾ ਪ੍ਰੋਗਰਾਮ ਹੈ। ਜਿਵੇਂ ਪਹਿਲਾਂ ਪੂਰੇ ਜ਼ਿਲ੍ਹੇ ਦਾ ਸੀਗਾ, ਉਹ ਮੋਗੇ ਦੇ ਵਿੱਚ ਕਰਨਾ ਸੀਗਾ, ਉਸ ਤੋਂ ਬਾਅਦ ਮੋਗੇ ਦੇ ਵਿੱਚ ਵੱਖਰਾ, ਨਿਹਾਲੇ ਵਾਲੇ ਬਲਾਕ ਦਾ ਵੱਖਰਾ। ਇਹ ਬਾਘੇ ਪੁਰਾਣੇ ਤਹਿਸੀਲ ਪੱਧਰਾ ਜਿਹੜਾ ਆਪਾਂ ਕਰਾਇਆ, ਇਹ ਸਮਾਲਸਰ ਦੀ ਦਾਣਾ ਮੰਡੀ ਦੇ ਵਿੱਚ ਸੈਂਕੜੇ ਟਰੈਕਟਰ ਇਕੱਠੇ ਹੋਏ ਸਵੇਰ ਦੇ, ਉੱਥੋਂ ਇੱਕ ਸ਼ਾਂਤੀ ਦੇ ਵਿੱਚ ਜਾਣੀ ਪੀਸਫੁੱਲ ਆਪਣਾ ਪ੍ਰੋਗਰਾਮ ਹੈ, ਪੂਰਾ ਸ਼ਾਂਤੀ ਵਾਲਾ ਮਾਰਚ ਹੈ। ਇਹਨੂੰ ਲੈ ਕੇ ਅਸੀਂ ਬਾਘੇ ਪੁਰਾਣੇ ਦੀਆਂ ਚਾਰਾਂ ਸੜਕਾਂ ਤੇ ਮਾਰਚ ਕਰਨ ਵਾਸਤੇ ਆਏ ਆ। ਲੋਕਾਂ 'ਚ ਬਹੁਤ ਉਤਸ਼ਾਹ ਹੈ, ਨੌਜਵਾਨ ਵੱਡੀ ਗਿਣਤੀ ਆਏ ਆ ਤੇ ਸਾਰੀਆਂ ਗੱਲਾਂ ਨੂੰ ਸਮਝਦੇ ਆ, ਕਿਉਂਕਿ ਪਿਛਲਾ ਲੰਮਾ ਸਮਾਂ ਆਪਾਂ ਇਹ ਸਰਕਾਰਾਂ ਬਾਰੇ ਲੋਕਾਂ ਨੂੰ ਦੱਸਿਆ ਤੇ ਲੋਕ ਸਮਝੇ ਨੇ ਇਸ ਗੱਲ।
ਜਿਵੇਂ ਤੁਸੀਂ ਕਿਹਾ ਵੀ ਛੱਬੀ ਜਨਵਰੀ ਤੱਕ ਜਿਹੜਾ ਪ੍ਰੋਗਰਾਮ ਸੀਗਾ ਕਿ ਸਰਕਾਰ ਨੂੰ ਜਿਹੜੀਆਂ ਦੱਸੀਆਂ ਜਾਣ ਮੰਗਾਂ, ਜੇ ਸਰਕਾਰ ਫਿਰ ਵੀ ਮੰਗਾਂ ਨਹੀਂ ਮੰਨਦੀ ਜਾਂ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ, ਅਗਲਾ ਐਕਸ਼ਨ ਕੀ ਹੋ ਸਕਦਾ?
ਅਗਲਾ ਐਕਸ਼ਨ ਆ ਵੀ ਅਸੀਂ ਦਿੱਲੀ ਵਾਸਤੇ ਮਾਰਚ ਕਰਨ ਵਾਸਤੇ ਜਾਣਾ ਇੱਕ ਦਿਨ। ਆਹ ਮਾਰਚ ਆ ਜਿਹੜੇ ਛੋਟੇ ਕਰਕੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਪੂਰੀ ਦੁਨੀਆ ਦੇ ਲੋਕਾਂ ਨੂੰ ਜਗਾਉਣ ਵਾਸਤੇ ਆਹ ਮਾਰਚ ਛੋਟੇ ਨੇ। ਇਹ ਤੋਂ ਬਾਅਦ ਚ ਵੱਡਾ ਮਾਰਚ ਆ ਜਿਹੜਾ ਦਿੱਲੀ ਦੇ ਵਿੱਚ ਕਰਨ ਜਾ ਰਹੇ ਆ, ਉਹ ਐਸਕੇਐਮ ਸੰਯੁਕਤ ਮੋਰਚਾ ਜਿਹੜਾ ਆਪਣਾ ਪੂਰੇ ਭਾਰਤ ਦਾ ਬਣਿਆ ਹੋਇਆ, ਜਿਹਦੀ ਨੌ ਮੈਂਬਰੀ ਕਮੇਟੀ ਆ ਮੇਨ, ਉਹਨਾਂ ਵੱਲੋਂ ਸੱਦਾ ਤੇ ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਸੌ ਸਟੇਟ ਹੈਗੇ ਆ ਜ਼ਿਲ੍ਹੇ, ਸਟੇਟਾਂ ਅੱਡ ਅੱਡ ਸਾਰੀਆਂ, ਉਹ ਉਸ ਦਿਨ ਨੂੰ ਦਿੱਲੀ 'ਚ ਜਾ ਕੇ, ਉਹ ਹਜੇ ਤਰੀਕ ਨਹੀਂ ਤੈਅ ਹੋਈ, ਸ਼ਾਇਦ ਵੀਹ ਤੋਂ ਪੱਚੀ ਤੱਕ ਕੋਈ ਤਰੀਕ ਤੈਅ ਹੋ ਜੇ, ਉਸ ਦਿਨ ਨੂੰ ਦਿੱਲੀ ਦੇ ਵਿੱਚ ਲਲਕਾਰਾ ਮਾਰਨ ਜਾ ਰਹੇ ਹਾਂ
ਜੀ। ਜਿਹੜਾ ਇਹ ਜਿਹੜੀਆਂ ਜਿਹੜਾ ਹੁਣ ਤਹਿਸੀਲ ਤੋਂ ਜਾ ਕੇ ਟਰੈਕਟਰ ਜਿਹੜੇ ਵਾਪਸ ਮੁੜਨਗੇ?
ਵਾਪਸ ਮੁੜਨਗੇ ਜੀ, ਫਿਰ ਮੋਗਾ ਰੋਡ ਤੇ ਵੀ ਜਾਵਾਂਗੇ, ਨਿਹਾਲ ਸਿੰਘ ਵਾਲਾ ਰੋਡ ਤੇ ਵੀ ਜਾਵਾਂਗੇ, ਇਹ ਸਾਰੇ ਰੋਡਾਂ ਤੇ ਟਰੈਕਟਰ ਸ਼ੋਅ ਕਰਾਂਗੇ
ਜੀ। ਇਹ ਸਾਡੇ ਨਾਲ ਸੀ ਸੁਖਮੰਦਰ ਸਿੰਘ ਡੇਮਰੂ, ਜਿਹੜੇ ਕਿ ਟਰੈਕਟਰ ਮਾਰਚ ਆ ਜਿਹੜਾ ਮੈਂ ਦੁਬਾਰਾ ਕਹੂੰਗਾ, ਆਪਣੇ ਪੱਤਰਕਾਰ ਨੂੰ ਕਹੂੰਗਾ, ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੁਬਾਰਾ ਜਿਹੜੀਆਂ ਤਸਵੀਰਾਂ ਦਿਖਾਵੇ ਟਰੈਕਟਰ ਮਾਰਚ ਦੀਆਂ। ਜਿਹੜਾ ਟਰੈਕਟਰ ਮਾਰਚ ਆ ਉਹ ਸਮਾਲਸਰ ਤੋਂ ਸ਼ੁਰੂ ਹੋ ਕੇ ਜਿਹੜਾ ਇਹ ਇੱਧਰ ਚਲਾ ਗਿਆ ਜੀ। ਜਿਹੜੀਆਂ ਲਗਾਤਾਰ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਆ ਉਹ ਉਹ ਕੀਤਾ ਜਾ ਰਿਹਾ, ਜਿਸ ਟਰੈਕਟਰ ਮਾਰਚ ਦੇ ਵਿੱਚ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਜਿਹੜੇ ਉਹ ਪਹੁੰਚੇ ਆ, ਉਹਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ। ਕਿਉਂਕਿ ਇਹ ਤੁਹਾਨੂੰ ਦੱਸ ਦਈਏ ਕਿ ਜਿਹੜਾ ਉਹਨਾਂ ਨੇ ਰੂਟ ਪਲਾਨ ਸਮਝਾਇਆ, ਜਿਹੜਾ ਕਿ ਬਾਘਾਪੁਰਾਣਾ ਸ਼ਹਿਰ ਨੂੰ ਹਜੇ ਜਿਹੜੇ ਆ ਰਹੇ ਆ ਰਸਤੇ ਵਿੱਚ ਆਪਣੀ ਖਬਰ ਵੇਖ ਰਹੇ ਹੋ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਗੱਲ ਹੋਰ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਆਵਾਜਾਈ ਦਾ ਜਿਹੜਾ ਬਿਲਕੁਲ ਪ੍ਰਭਾਵਿਤ ਹੋਊਗੀ ਇਹਦੇ ਨਾਲ, ਉਹ ਥੋੜਾ ਟਾਈਮ ਜਿਹੜੀ ਉਹ ਵੇਟ ਕਰ ਲੈਣ ਜਿਹੜਾ ਕਿ ਦੋਸਤ ਮਿੱਤਰ ਜਿਹੜਾ ਸ਼ਹਿਰ ਦੇ ਵਿੱਚ ਆ ਰਿਹਾ, ਕਿਉਂਕਿ ਜਿਹੜਾ ਇਹ ਟਰੈਕਟਰ ਆ ਜਿਹੜਾ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੇ ਆ। ਤੇ ਉਸ ਤੋਂ ਬਾਅਦ ਇਹ ਟਰੈਕਟਰ ਪਹਿਲਾਂ ਮੁੱਦਕੀ ਰੋਡ ਜਾਣਗੇ, ਮੁੱਦਕੀ ਰੋਡ ਤੋਂ ਜਿਹੜਾ ਕੰਪਲੀ ਤਹਿਸੀਲ ਕੰਪਲੈਕਸ ਆ, ਐਸਡੀਐਮ ਦਫ਼ਤਰ ਆਪਾਂ ਕਹਿ ਦਈਏ ਜਾਂ ਕਚਹਿਰੀ ਆ, ਉਹਦੇ ਉੱਪਰਲੇ ਪਾਸੇ ਦੀ ਘੁੰਮ ਕੇ ਇਹ ਟਰੈਕਟਰ ਮਾਰਚ ਮੋਗਾ ਰੋਡ ਜਾਣਗੇ। ਮੋਗਾ ਰੋਡ ਤੋਂ ਜਿਹੜਾ ਦੁਬਾਰਾ ਇਹ ਘੁੰਮ ਕੇ ਜਿਹੜਾ ਇਹ ਇਹ ਨਿਹਾਲ ਸਿੰਘ ਵਾਲਾ ਰੋਡ ਜਾਣਗੇ, ਤੇ ਉਸ ਤੋਂ ਬਾਅਦ ਜਿਹੜੀ ਵਾਪਸੀ ਉਹ ਫਿਰ ਸਮਾਲਸਰ ਹੀ ਹੋਊਗੀ। ਇਹ ਜਿਹੜੀ ਜਾਣਕਾਰੀ ਆ ਸੁਖਮੰਦਰ ਸਿੰਘ ਡੇਮਰੂ ਨੇ ਜਗਸੇਵਕ ਦੇ ਨਾਲ ਸ਼ੇਅਰ ਕੀਤੀ ਆ। ਲਗਾਤਾਰ ਜਿਹੜੀ ਤੁਹਾਨੂੰ ਸੈਂਕੜੇ ਟਰੈਕਟਰ, ਉਹਨਾਂ ਨੇ ਕਿਹਾ ਕਿ ਟਰੈਕਟਰ ਜਿਹੜੇ ਵੱਡੀ ਗਿਣਤੀ ਦੇ ਵਿੱਚ ਹਜੇ ਵੀ ਸ਼ਹਿਰ ਦੇ ਵਿੱਚ ਜਿਹੜੇ ਪ੍ਰਵੇਸ਼ ਕਰ ਚੁੱਕੇ ਆ, ਪਰ ਵੱਡੀ ਗਿਣਤੀ ਦੇ ਵਿੱਚ ਹਜੇ ਵੀ ਜਿਹੜੇ ਟਰੈਕਟਰ ਆ ਉਹ ਪਿਛਲੇ ਪਾਸੇ ਜਿਹੜੇ ਆ ਰਹੇ ਆ ਕੋਟਕਪੁਰਾ ਸਾਈਡ ਵਾਲੇ ਪਾਸੋਂ, ਕਿਉਂਕਿ ਸਮਾਲਸਰ ਤੋਂ ਜਿਹੜੀ ਉਹ ਤੁਰਿਆ। ਮੈਂ ਇੱਕ ਵਾਰੀ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਇੱਕ ਵਾਰੀ ਦੁਬਾਰਾ ਦਿਖਾ ਦੇ ਟਰੈਕਟਰ ਮਾਰਚ ਦੀਆਂ। ਜਿਹੜਾ ਟਰੈਕਟਰ ਆ ਉਹ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੁਮਾਇੰਦਿਆਂ ਦੇ ਵੱਲੋਂ, ਯੂਨੀਅਨ ਦੇ ਵੱਲੋਂ ਜਿਹੜੀ ਇਹ ਜਿਹੜੀ ਵੱਡੀ ਪੱਧਰ ਤੇ ਜਿਹੜੀ ਟਰੈਕਟਰ ਮਾਰਚ ਇੱਕ ਰੈਲੀ ਆਪਾਂ ਕਹਿ ਸਕਦੇ ਹਾਂ ਉਹ ਕੱਢੀ ਗਈ ਆ। ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜਾ ਟਰੈਕਟਰ ਮਾਰਚ ਆ ਉਹ ਕੀਤਾ ਜਾ ਰਿਹਾ। ਪੀਸਫੁਲ ਤਰੀਕੇ ਦੇ ਨਾਲ ਜਿਹੜਾ ਇਹ ਟਰੈਕਟਰ ਮਾਰਚ ਆ ਉਹ ਕੀਤਾ ਜਾ ਰਿਹਾ। ਥੋੜੇ ਟਾਈਮ ਤੱਕ ਜਿਹੜੀਆਂ ਤੁਹਾਨੂੰ ਅਸੀਂ ਜਿਹੜੀਆਂ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਆ ਉਹ ਸ਼ਹਿਰ ਦੇ ਵਿੱਚ ਉਹ ਕੀਤੇ ਜਾ ਰਹੇ ਨੇ। ਕਿਉਂਕਿ ਪਿਛਲੇ ਸਾਲ ਜੇ ਦੋ ਸਾਲ ਪਿੱਛੇ ਦੀ ਗੱਲ ਕਰੀਏ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਛੱਬੀ ਜਨਵਰੀ ਨੂੰ ਇੱਕ ਪ੍ਰੋਗਰਾਮ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਉੱਥੇ ਇੱਕ ਰੈਲੀ ਕੀਤੀ ਗਈ ਸੀ ਟਰੈਕਟਰਾਂ ਨੂੰ ਲੈ ਕੇ, ਜਿਸ ਦੇ ਵਿੱਚ ਟਰੈਕਟਰ ਵੱਡੇ ਪੱਧਰ ਤੇ ਪੰਜਾਬ ਤੋਂ ਗਏ ਸੀਗੇ ਤੇ ਉੱਥੇ ਰੈਲੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਜਿਹੜੇ ਤਿੰਨੇ ਕਾਨੂੰਨ ਆ ਜਿਹੜੇ ਉਹ ਰੱਦ ਕੀਤੇ ਗਏ ਸੀਗੇ, ਤਿੰਨ ਖੇਤੀ ਕਾਨੂੰਨ ਆ ਜਿਹੜੇ ਭਾਰਤ ਸਰਕਾਰ ਦੇ ਵੱਲੋਂ, ਮੋਦੀ ਸਰਕਾਰ ਦੇ ਵੱਲੋਂ ਬਣਾਏ ਗਏ ਸੀਗੇ। ਉਸ ਤੋਂ ਬਾਅਦ ਜੋ ਰੈਲੀਆਂ ਕੀਤੀਆਂ ਗਈਆਂ, ਲੰਮਾ ਜਿਹੜਾ ਅੰਦੋਲਨ ਚੱਲਿਆ, ਉਸ ਤੋਂ ਬਾਅਦ ਜਿਹੜਾ ਉਹ ਤਿੰਨੇ ਕਾਨੂੰਨ ਸਰਕਾਰ ਨੂੰ ਵਾਪਸ ਲੈਣੇ ਪਏ, ਮੋਦੀ ਸਰਕਾਰ ਨੂੰ ਵਾਪਸ ਲੈਣੇ ਪਏ, ਤੇ ਉਸੇ ਨੂੰ ਵੀ ਜਿਹੜੀ ਆਪਦੀ ਜਿੱਤ ਮੰਨਦੇ ਹੋਏ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਆ ਹਰੇਕ ਸਾਲ ਜਿਹੜਾ ਛੱਬੀ ਜਨਵਰੀ ਨੂੰ ਜਿਹੜੀ ਉਹ ਇਹ ਪ੍ਰੋਗਰਾਮ ਆ ਜਿਹੜਾ ਆਪਦੇ ਪੱਧਰ ਤੇ ਬਣਾਉਂਦੇ ਆ, ਤਾਂ ਕਿ ਜਿਹੜਾ ਉਹ ਲੋਕਾਂ ਦੇ ਵਿੱਚ ਜਿਹੜੀ ਵਰ੍ਹੇਗੰਢ ਵੀ ਇੱਕ ਤਰੀਕੇ ਨਾਲ ਜਿਹੜੀ ਮਨਾਈ ਜਾ ਸਕੇ ਟਰੈਕਟਰ ਰੈਲੀ ਦੀ। ਉੱਥੇ ਵੀ ਇਹ ਟਰੈਕਟਰ ਰੈਲੀ ਵੱਡੇ ਪੱਧਰ ਦੇ ਉੱਤੇ ਮਨਾਈ ਗਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀਆਂ ਅੱਜ ਫੇਰ ਜਿਹੜਾ ਆਪਾਂ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ, ਚੌਵੀ ਦੇ ਵਿੱਚ ਜਿਹੜੀ ਇਹ ਰੈਲੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਟਰੈਕਟਰ ਮਾਰਚ ਕੀਤਾ ਜਾ ਰਿਹਾ। ਲਗਾਤਾਰ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਮਾਰਚ ਪਹਿਲਾਂ ਇਹ ਮੁੱਦਕੀ ਰੋਡ ਗਏ ਆ, ਮੁੱਦਕੀ ਰੋਡ ਤੋਂ ਜਿਹੜੇ ਵਾਪਸੀ ਤੇ ਫਿਰ ਟਰੈਕਟਰ ਮਾਰਚ ਜਿਹੜੇ ਉਹ ਵਾਪਸ ਆਉਣਗੇ। ਵੱਡੇ ਵੱਡੇ ਟਰੈਕਟਰ ਉੱਤੇ ਡੈਕ ਲਾ ਕੇ ਜਿਹੜਾ ਕਿ ਕਿਸਾਨੀ ਨੂੰ ਪ੍ਰਮੋਟ ਕਰ ਰਹੇ ਆ, ਕਿਸਾਨੀ ਬਾਰੇ ਜਿਹੜੀ ਗੱਲਬਾਤ ਦੱਸ ਰਹੇ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨੁਮਾਇੰਦਿਆਂ ਦੇ ਵੱਲੋਂ ਜਿਹੜੀ ਇਹ ਰੈਲੀ ਆ ਉਹ ਕੀਤੀ ਜਾ ਰਹੀ ਆ। ਲਗਾਤਾਰ ਜਿਹੜੀ ਤੁਹਾਨੂੰ ਅਸੀਂ ਤਸਵੀਰ ਵੀ ਤੁਹਾਡੇ ਨਾਲ ਦਰਸ਼ਕਾਂ ਦੇ ਰੂਬਰੂ ਕਰ ਰਹੇ ਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਆ ਤੁਹਾਨੂੰ ਅਸੀਂ ਦਿਖਾ ਰਹੇ ਆ ਕਿ ਕਿਵੇਂ ਜਿਹੜਾ ਟਰੈਕਟਰ ਮਾਰਚ ਆ ਜਿਹੜੇ ਬਾਘਾਪੁਰਾਣਾ ਦੇ ਵਿੱਚ ਪਹੁੰਚੇ ਨੇ। ਲਗਾਤਾਰ ਹੁਣ ਜਿਹੜੀ ਤਸਵੀਰ ਆ ਉਹ ਵੀ ਦਿਖਾ ਰਹੇ ਆ, ਜਿਹੜਾ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਜਿਹੜੀ ਜੱਗ ਸਾਹਿਬ ਦੀ ਟੀਮ ਹੈ ਇਸ ਟਾਈਮ ਮੌਜੂਦ ਆ, ਉਹਦੇ ਗਰਾਊਂਡ ਜ਼ੀਰੋ ਦੇ ਉੱਤੇ ਜਿਹੜੀ ਤੁਹਾਨੂੰ ਅਸੀਂ ਇਹ ਜਿਹੜੀ ਸਾਰੀ ਜਿਹੜੀ ਜਾਣਕਾਰੀ ਆ ਉਹ ਦਿਖਾਈ ਆ। ਪਰ ਤੁਹਾਨੂੰ ਇੱਕ ਵਾਰ ਦੁਬਾਰਾ ਦੱਸ ਦਈਏ ਕਿ ਜਿਹੜੇ ਸ਼ਹਿਰ ਦੇ ਵਿੱਚ ਆਉਣ ਵਾਲੇ ਥੋੜਾ ਜਿਹਾ ਗਰੇਜ ਕਰ ਲੈਣ, ਤਾਂ ਕਿ ਜਿਹੜਾ ਜਾਮ ਆ ਜਿਹੜਾ ਉਹ ਸ਼ਹਿਰ ਦੇ ਵਿੱਚ ਤੁਹਾਨੂੰ ਲਗਭਗ ਡੇਢ ਦੋ ਘੰਟੇ ਮਿਲ ਸਕਦਾ। ਤੁਸੀਂ ਇਹ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਕੈਮਰਾਮੈਨ ਨਰਮਲ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Singh web TV, Baghapurana.